ਉਹ ਕੋਈ ਨਹੀਂ ਕਰਨਾ, ਤੂੰ ਮਾੜਾ ਜਿਹਾ ਮਾਤਾ ਨੂੰ ਵੀ ਸਮਝਾ, ਤੂੰ ਵੀ ਕਹਿ ਸਕਦੀ ਹੈ।
ਕੋਈ ਨੀ ਮਾਂ, ਜਦੋਂ ਹੁਣ ਲੈਣ ਆਏ ਨੇ ਦੋ ਜਣੇ ਤਾਂ ਇੰਨਾ ਤਾਂ ਨਾ ਉਹ ਕਰ।
ਹਾਂ
ਤੂੰ ਬਈ ਤੁਹਾਨੂੰ ਤਾਂ ਇਹ ਹੋ ਰਿਹਾ ਵੀ ਘਰੋਂ ਕੁੜੀ ਜਾਵੇ, ਤੁਸੀਂ ਉਹਨਾਂ ਦੀ ਤੂੰ
ਜਾਵੇ ਨੀ ਮਾਂ, ਜਦੋਂ ਹੁਣ ਉਹ ਨੀਵੇਂ ਹੋ ਕੇ ਆਏ ਨੇ।
ਉਹਨਾਂ ਦੀ ਪੱਖ ਦੀ ਐ।
ਪੱਕ ਗਿਆ ਜਦੋਂ ਉਹ ਆਇਆ ਹੁਣ ਨੀਵਾਂ ਹੋ ਕੇ, ਫੇਰ ਤਾਂ ਆਪਾਂ ਨੂੰ ਹੱਕ ਉਹਦੀ ਗੱਲ ਸੁਣਨ ਦਾ, ਤੇ ਤੂੰ ਉਹਨੂੰ ਪੁੱਠੀ ਪੁੱਠਾ ਪਈ ਜਾਂਦੀ ਆ।
ਪੁੱਠਾ ਮੈਂ ਕੁਛ ਨਹੀਂ ਪੈਂਦੀ ਹੈਗੀ ਨਾ, ਮੈਂ ਤਾਂ ਕੁਛ ਨਹੀਂ ਪੁੱਠਾ ਪੈਂਦੀ ਹੈਗੀ। ਮੈਂ ਤਾਂ ਇਹ ਕਹਿੰਦੀ ਵੀ ਦੇਖ ਭਾਈ, ਜੇ ਤਾਂ ਉਹ ਸ਼ਰਤਾਂ ਪੂਰੀਆਂ ਨੇ
ਤੈਂ ਭਾਈ ਕੁੜੀ ਜਾਣਾ ਚਾਹੁੰਦੀ ਆ ਤੂੰ?
ਮੈਂ ਨੀ ਜਾਣਾ ਤੇ ਸ਼ਰਤਾਂ ਪੂਰੀ ਕਰਨ ਫੇਰ ਜਾਊਂ, ਨਹੀਂ ਜਾਂਦੀ ਹੈਗੀ।
ਕੋਈ ਨਹੀਂ ਸਰਤਾ, ਮੈਂ ਇਹਨੂੰ ਕਹਿਤਾ, ਇਹ ਕਹਿੰਦਾ ਭਾਈ ਰੱਖ ਲਾਂਗੇ। ਮਾੜਾ ਮੋਟਾ ਮੰਮੀ ਦਿਮਾਗ ਤੋਂ ਕੰਮ ਲੈਂਦੇ ਹੁੰਦੇ ਨੇ। ਹੁਣ ਚਾਰ ਬੰਦੇ ਬੈਠੇ ਆ, ਅੱਜ ਦੇਖ ਨਿਬੜ ਜੂਗਾ, ਇਹ ਤੁਰ ਜੂ, ਘਰ ਬਸਦਾ ਹੋ।
ਨਾ ਭਾਈ, ਇਹ ਤਾਂ ਗੱਲ ਲੋਟ ਨਹੀਂ ਆਉਂਦੀ ਹੈਗੀ। ਮੈਂ ਤਾਂ ਜਿਵੇਂ ਕਹਿਤਾ, ਦੇਖ ਭਾਈ, ਮੈਂ ਕਾਲਿਆ ਤੈਨੂੰ ਐ ਕਹਿੰਦੀ ਆ ਭਾਈ ਵੀ ਕਿਵੇਂ ਬਣਨਾ ਚਾਹੀਦਾ, ਇਹ ਲਾਉਣਗੇ ਨੌਕਰ ਚੋਕਰ।
ਨਾ ਭਾਈ, ਨੌਕਰ ਲਾਵਾਂਗੇ, ਮੈਂ ਸਾਰਾ ਪੁੱਛ ਕੇ ਲਿਆਇਆ ਇਹਨੂੰ, ਤਾਂ ਹੀ ਨਾ ਉਹ ਨਹੀਂ ਆਉਂਦਾ ਸੀਗਾ ਇਹਦੇ ਨਾਲ।
ਮੇਰੀ ਗੱਲ ਸੁਣ, ਮੈਂ ਤਾਂ ਫਿਰ ਤੇਰੇ ਜੁੰਡੇ ਫੜੂੰਗੀ।
ਨਾ ਮੇਰੇ ਫੜਦੀ ਬਾਈ ਦੱਸ।
ਹਾਂ, ਐਂ ਕਹਿੰਦੀ ਆ, ਫੇਰ ਜੇ ਕੁੜੀ ਨੂੰ ਤੰਗ ਕਰਨਗੇ, ਮੈਂ ਤੈਨੂੰ ਜ਼ਿੰਮੇਵਾਰ ਆ ਵਿੱਚ, ਤੇਰੇ ਨਾਲ ਤੋਰਦੀ ਆ ਮੈਂ ਕੁੜੀ, ਇਹਨਾਂ ਨਾਲ ਨਹੀਂ ਮੈਂ ਤੋਰਦੀ।
ਨਾ ਠੀਕ ਆ, ਫਿਰ ਨੌਕਰ ਹੈਗੇ, ਪਹਿਲਾਂ ਪੁੱਛ ਕੇ ਲਿਆਇਆ ਇਹਨੂੰ, ਇਹ ਕਹਿੰਦਾ ਭਾਈ ਰੱਖਾਂਗੇ ਨੌਕਰ।
ਹਾਂ,
ਮਾਤਾ ਤੰਗ ਦਾ ਜੀ ਪਹਿਲਾਂ ਨਹੀਂ ਕਰਿਆ ਇਹਨੂੰ ਕਦੇ, ਕੀ ਤੰਗ ਕਰਿਆ ਪੁੱਛ ਲੈ ਇਹਨੂੰ। ਤੰਗ ਜੀ ਕਾਹਦੇ ਵਾਸਤੇ ਕਰਨਾ, ਸਾਨੂੰ ਵੀ ਲੋੜ ਹੈ।
ਫਿਰ ਜਦੋਂ ਮੈਂ ਤੁਹਾਨੂੰ ਉਕਸਾ ਕੇ ਇਹ ਗੱਲ ਕਰਕੇ ਦਿੱਤਾ ਸੀ ਵੀ ਦੇਖ ਭਾਈ, ਮੇਰੀ ਕੁੜੀ ਕੰਮ ਨਹੀਂ ਕਰਦੀ ਹੈਗੀ।
ਕੰਮ ਤਾਂ ਮਾਤਾ ਆਪਣਾ ਇੰਨਾ ਹੈ ਹੀ ਨਹੀਂਗਾ, ਕਿੰਨਾ ਕੰਮ ਹੈ ਆਪਣੇ ਘਰੇ, ਤੈਨੂੰ ਵੀ ਪਤਾ ਹੀ ਹੈ, ਗੱਲ ਨੂੰ ਪੁੱਛ ਲੈ ਕਿੰਨਾ ਕੰਮ ਹੈ ਆਪਣੇ ਘਰੇ।
ਫਿਰ ਉਦੋਂ ਤਾਂ ਐਂ ਕਿਹਾ ਸੀ, ਕਹਿੰਦਾ ਅਸੀਂ ਰੋਟੀ ਨਹੀਂ ਲਾਉਂਦੇ, ਅਸੀਂ ਭਾਂਡੇ ਨਹੀਂ ਮਜਾਉਂਦੇ।
ਉਹਦਾ ਰੋਟੀ ਦਾ ਹੁਣ ਆਪ ਹੀ ਬੰਦਾ ਸੋਹਣਾ ਲੱਗਦਾ ਪਕਾਉਂਦਾ, ਨੂੰਹਾਂ ਧੀਆਂ ਰੋਟੀਆਂ ਆਪ ਪਕਾਉਂਦੇ ਸੋਹਣੇ ਲੱਗਦੀਆਂ ਨੇ।
ਜਦੋਂ ਫਿਰ ਇਹ ਤਾਂ ਸਿੱਖੀ ਵੀ ਨਹੀਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਮਾਤਾ, ਰੋਟੀ ਘਰੇ ਪਹਿਲਾਂ ਤੈਂ ਪਕਾਈ ਨਹੀਂ ਹੈਗੀ ਜਾਂ ਤੇਰੀ ਸੱਸ ਨੇ ਪਕਾਈ ਨਹੀਂ ਹੈਗੀ, ਹੁਣ ਕਰਨਾ ਪਕਾਉਂਦੀ ਨਹੀਂ ਹੈਗੀ, ਵਿਹਲੇ ਬੈਠ ਕੇ ਇਹਦਾ ਕਿਵੇਂ ਟਾਈਮ ਪਾਸ ਹੋਊ ਭਲਾ?
ਹਾਂ
ਫਿਰ 15 ਲੱਖ ਦਿੱਤਾ ਅਸੀਂ ਨੇ, ਇਸੇ ਗੱਲ ਨੂੰ ਦਿੱਤਾ ਵੀ ਭਾਈ ਸਾਡੀ ਕੁੜੀ ਨਾ ਤਾਂ ਰੋਟੀ
ਇਹਦਾ ਬਾਈ 15 ਲੱਖ 15 ਲੱਖ 15 ਲੱਖ।
ਉਹ ਯਾਰ 15 ਲੱਖ ਤਾਂ ਦਿੱਤਾ ਇਹਨੇ, 15 ਲੱਖ ਫਿਰ ਇਕੱਲਾ ਉਹਦੇ ਰੋਟੀ ਬੈਂਕ ਕੁਛ ਕੰਮ ਕਰਦੀ ਨਹੀਂ ਹੈ।
ਹਾਂ
ਨਾ ਅਸੀਂ ਰੋਟੀ, ਭਾਈ ਮੈਂ ਤਾਂ ਕਹਿੰਦੀ ਵੀ ਤੇ ਰੋਟੀ ਲੱਗੀ ਵੀ ਨਹੀਂ।
ਮਾਤਾ ਐਂ ਕਰਦੇ ਆ, ਥੋੜਾ 15 ਲੱਖ ਅਸੀਂ ਮੋੜ ਦਿੰਦੇ ਆ, ਫੇਰ ਤਾਂ ਕਾਹਨ ਕੰਮ ਕਰ ਲੂ ਉੱਤੇ।
ਮੇਰੀ ਗੱਲ ਸੁਣ, ਪੈਸੇ ਅਸੀਂ ਨੇ ਕੀ ਕਰਨੇ ਨੇ? ਅਸੀਂ ਨੇ ਮੋੜਨ ਵਾਸਤੇ ਨਹੀਂ ਪੈਸੇ ਦਿੱਤੇ ਹੈਗੇ।
ਹਾਂ
ਅਸੀਂ ਤਾਂ ਕਹਿੰਦੇ ਵੀ ਬਸ ਸਾਡੀ ਕੁੜੀ ਕੰਮ, ਮੈਂ ਤਾਂ ਲਾਡਲੀ ਰੱਖਿਆ, ਲਾਈ ਨਹੀਂ।
ਫਿਰ ਮੰਮੀ ਮਾੜਾ ਮੋਟਾ ਤਾਂ ਕੰਮ ਕਰਨਾ ਪਊਗਾ।
ਇਹ ਤਾਂ ਯਾਰ ਹਾਂ, ਇਹ ਤਾਂ ਬਾਈ, ਹਾਂ ਇਹ ਤਾਂ ਜੀ ਤੁਸੀਂ ਸਿਆਣੇ ਹੋ ਆਪ, ਇਹ ਤਾਂ ਬਾਈ ਪਾਣੀ 'ਚ ਮਧਾਣੀ ਹੈ।
ਐ ਹੁਣ ਬੇਲੀ ਤਾਂ ਨਹੀਂ ਖਵਾਉਂਦੇ ਇੱਥੇ ਬਹਿ ਕੇ।
ਇਹ ਤਾਂ ਨਾ ਤਾਂ ਕਹਿੰਦੀ ਪਾਣੀ 'ਚ ਮਧਾਣੀ ਨਾ ਤਾਂ ਘਿਓ ਆਵੇ, ਇਹ ਤਾਂ ਕਹਿੰਦੀ ਆ ਵੀ ਗੱਲ ਕੋਈ ਨਿਬੜੇ ਨਾ।
ਉਹੀ ਗੱਲ ਆ ਯਾਰ, ਨਾ ਉਹਨਾਂ ਨੇ ਬੜੇ
ਇਹ ਤਾਂ ਗੱਲ ਉੱਥੇ ਆ ਮਧਾਣੀ ਨਾ ਜਾਂ ਪਾਈ ਹੋਈ ਬਸ। ਪਹਿਲਾਂ ਤਾਂ ਨੌਕਰ ਆਪਾਂ ਤੁਸੀਂ ਕਹਿਤਾ ਭਾਈ ਰੱਖ ਲੈਣਾ ਕਿ ਹੋਰ ਵੀ ਗੱਲ ਹੁੰਦੀ ਹੈ।
ਹਾਂ ਰੱਖ ਲਾਂਗੇ।
ਹੁਣ ਕਹਿੰਦੀ ਤੂੰ 15 ਲੱਖ ਵੀ ਪੈਸੇ ਲੈ ਲਾ, ਕਹਿੰਦੀ 15 ਲੱਖ ਦੀ 15 ਲੱਖ ਦੀ ਉੱਦੇ ਦੀ ਗੱਲ ਕਰੀ ਜਾਂਦੀ ਤੂੰ।
ਉਹਦਾ ਗੱਲ ਵੀ ਚੱਲ ਆਪਾਂ ਹੀ ਨਹੀਂ ਕਹਿੰਦੇ ਯਾਰ ਵੀ ਰੋਟੀ ਪਾਣੀ ਤਾਂ ਬਣਾ ਸਕਦੀ ਹੈ।
ਹਾਂ ਰੋਟੀ ਤਾਂ ਆਪ ਵੀ ਖਾਣੀਆਂ ਨੇ, ਚਾਰ ਜਾਣੇ ਤੁਸੀਂ।
ਹੁਣ ਅਸੀਂ ਕਹਿ ਜਾਣਾ ਕਰੇ ਆਪ ਹੀ ਚਾਰ ਜਾਣੇ ਆ, ਚਾਰ ਜਾਣੇ ਕਿੰਨੇ ਰੋਟੀਆਂ ਬਣਨਗੇ ਚਾਰ ਦੀ?
ਹਾਂ
ਇਹ ਤਾਂ ਮਤਲਬ ਰੋਟੀ ਪਾਣੀ ਤਾਂ ਬਣਾ ਸਕਦਾ ਨਾ। ਚੱਲ ਠੀਕ ਹੈ, ਗੋਹਾ ਕੂੜਾ ਆਪਾਂ ਮੰਨਿਆ, ਪੋਚੇ ਵਾਲੀ ਮੰਨਿਆ, ਚਲੋ ਲਾ ਲਾਂਗੇ।
ਤੂੰ ਵੀ ਬਹੁਤ ਕੁਛ ਬਣਾ ਪਕਾਵੇਂਗੀ ਕਿ ਨਾ?
ਹੈਂ ਲੈ ਉਹਨੇ ਤਾਂ ਆਇਆ ਸਭ ਦੋਨਾਂ ਦੇ ਇੱਕੋ ਜਿਹੇ ਹੋਣੇ ਮਾਵਾਂ ਧੀਆਂ ਇਹਦਾ ਯਾਰ, ਐਂ ਕੰਮ ਕਿਵੇਂ ਚੱਲੂ ਦੱਸ?
ਭਾਈ ਐ ਰੋਟੀ ਤਾਂ ਦੇ ਕੇ ਪਕਾਉਣੀ ਪਊਗੀ, ਹੋਰ ਕੰਮ ਇਹਨਾਂ ਨੂੰ ਮੈਂ ਕਹਿਤਾ ਇਹ ਗੱਲਬਾਤ ਆ।
ਹਾਂ ਆਪਾਂ ਦੇਖ, ਮੈਂ ਤੈਨੂੰ ਦੇਖਾਂ ਬੈਠੇ ਆਪਾਂ ਸਾਰੇ ਜਾਣੇ ਘਰ ਦੇ ਬੈਠੇ ਆ, ਗੋਹੇ ਕੂੜੇ ਲਾ ਲਾਂਗੇ ਆਪਾਂ, ਝਾੜੂ ਪੋਚੇ ਲਾ ਲਾਂਗੇ, ਰੋਟੀ ਦੇ ਕੱਪੜੇ ਧੋ ਸਕਦੀ ਇਹ, ਇੰਨੇ ਤਾਂ ਕਰ ਲੂਗੀ।
ਹਾਂ ਹਾਂ ਬਸ ਹਾਂ
ਦੱਸ ਭਾਈ ਕੁੜੀਏ,
ਨਾ ਮੈਥੋਂ
ਇੰਨਾ ਤਾਂ ਗਗਨ ਤੈਨੂੰ ਕਰਨਾ ਪਊ ਬਈ।
ਹੁਣ ਫਿਰ ਕੱਲ੍ਹ ਨੂੰ ਕਹੂਗੀ ਮੈਨੂੰ ਰੋਟੀ ਖਵਾਉਣ ਵਾਸਤੇ ਬੰਦਾ ਰੱਖੋ, ਇਹਦੇ ਮੂੰਹ 'ਚ ਬੁਰਕੀਆਂ ਪਾਉਣੀਆਂ ਪੈਣਗੀਆਂ ਮੈਨੂੰ ਫਿਰ ਹਿਸਾਬ ਨਾਲ।
ਦੇਖ ਲਓ ਭਾਈ ਹੁਣ ਕੁਝ ਨਹੀਂ ਬਣਦਾ ਯਾਰ।
ਐਂ ਥੋੜੀ ਕੰਮ ਚੱਲਦਾ ਹੁੰਦਾ ਯਾਰ।
ਹੋ ਸਕਦਾ।
ਹੋ ਸਕਦਾ ਕੀ ਹੋ ਸਕਦਾ, ਹੋ ਸਕਦਾ ਯਾਰ ਤੂੰ ਜਾਣ ਵਾਲੇ ਲੱਛਣ ਹੀ ਨਹੀਂ ਹੈਗੇ ਤੇਰੇ, ਮੈਨੂੰ ਤਾਂ ਐਂ ਲੱਗਦਾ। ਤੂੰ ਘਰ ਬਸਾਉਣਾ ਕਿ ਨਹੀਂ ਬਸਾਉਣਾ ਮੈਨੂੰ ਦੱਸ।
ਤੂੰ ਭਾਈ ਰੁੱਖਾ ਇੰਨਾ ਕਾਹਨੂੰ ਬੋਲੀ ਜਾਂਦਾ?
ਹੋਰ ਤੋਂ ਜ਼ਿੰਮੇਵਾਰੀ ਮੇਰੀ ਹੈ, ਕੋਈ ਉਹ ਨਹੀਂ, ਨੌਕਰ ਨਾਕਰ ਸਾਰੇ ਲਵਾਉਂਗਾ ਮੈਂ।
ਲਵਾਵੇਂਗਾ?
ਹਾਂ ਪੱਕਾ, ਇਹਨੂੰ ਪਹਿਲਾਂ ਕਹਿ ਕੇ ਲਿਆਇਆ।
ਚੱਲ ਭਾਈ ਫਿਰ ਅਸੀਂ ਐਂ ਕਰ ਦਿਆਂਗੇ, ਅਸੀਂ 5-7 ਦਿਨ ਤੋਰ ਕੇ ਦੇਖ ਲੈਂਦੇ ਹਾਂ ਵੀ ਜੇ ਤਾਂ ਲਾਉਣਗੇ ਤਾਂ ਠੀਕ ਹੈ, ਨਹੀਂ ਫਿਰ ਇਦਾਂ ਦੀ ਮਰਜ਼ੀ ਹੈਗੀ, ਫਿਰ ਅਸੀਂ
ਹਾਂ ਬਾਈ, ਹਾਂ ਠੀਕ ਹੈ।
ਉਹ ਮਾਤਾ ਇਹਨਾਂ ਨੂੰ ਵੀ ਚਾਹੀਦਾ ਘਰ ਤਾਂ ਇਹਨਾਂ ਨੂੰ ਵੀ ਚਾਹੀਦਾ।
ਆਪਦਾ ਜਾਵਾਂਗੇ ਲਿਆਵਾਂਗੇ।
ਤੈਨੂੰ ਕਹਿਤਾ ਭਾਈ ਗੋਹੇ ਕੂੜੇ ਵਾਲੀ, ਕੱਪੜੇ ਧੋਣ ਲੀੜੇ ਵਾਲੀ, ਬਾਹਰ ਰੋਟੀ ਰੋਟੀ ਇਹ ਪਕਾ ਲਿਆ ਕਰੋ ਚਾਰ ਬਸ। ਆਪਾਂ ਤਾਂ ਇਹ ਕਹਿਣਾ, ਮੈਂ ਇਹਨੂੰ ਗੱਲ ਕਹਿਤੀ ਕਿ ਨਹੀਂ ਬੱਚਾ ਬੈਠਾ ਭਾਈ।
ਹਾਂ
ਹਾਂ ਗੱਲ ਇਹੀ ਹੈ।
ਉਹੀ ਗੱਲ ਹੈ ਯਾਰ ਵੀ ਰੋਟੀ ਦਾ ਹੀ ਹੈ, ਦੇਖ ਕਰਦਾ ਰੋਟੀ ਦਾ ਭਾਈ ਦੇਖ ਬਣਾਉਣੀ ਪਊ, ਤੇ ਮੈਂ ਵੀ ਕਹਿ ਕੇ ਲੈ ਜਾ ਬੜਿਆ ਕੇ ਉਹਨਾਂ ਨੇ, ਦੇਖ ਰੋਟੀ ਦਾ ਮੈਂ ਤੈਨੂੰ ਬਣਾਉਣੀ ਪਊ, ਦੇਖ ਬਾਕੀ ਮੈਂ ਕਹਿਣਾ ਬਾਕੀ ਕੰਮਾਂ ਦੇ ਬੰਦੇ ਆਪਾਂ ਨੌਕਰ ਰੱਖ ਲਾਂਗੇ।
ਚੱਲ ਭਾਈ ਕਾਲੇ, ਫਿਰ ਅਸੀਂ 5-7 ਦਿਨ ਤੋਰ ਕੇ ਦੇਖ ਲੈਂਦੇ ਹਾਂ,
ਨਾ ਭਾਈ, ਹੋਰ ਤੋਰੋ ਭਾਈ,
ਐਂ ਕਿ ਨਹੀਂ? ਫਿਰ 5-7 ਦਿਨ ਤੋਰ ਦਿੰਦੇ ਆਂਗੇ, ਫਿਰ ਦੇਖੇ ਜੇ ਇਹਨਾਂ ਨੇ ਇਹੀ ਕੁਛ ਕਰਿਆ ਫਿਰ ਅਸੀਂ ਨਹੀਂ ਇਹ ਕੰਮ ਕਰਦੇ ਹੈਗੇ, ਫਿਰ ਅਸੀਂ ਲਿਆਵਾਂਗੇ।
ਮਾਤਾ ਦੇਖ ਸਾਨੂੰ ਵੀ ਲੋੜ ਹੈ, ਤਾਂ ਹੀ ਅਸੀਂ ਗੇੜੇ ਮਾਰਦੇ ਹਾਂ, ਨਹੀਂ ਅੱਜ ਕੱਲ੍ਹ ਕਿਹੜਾ ਗੇੜੇ ਮਾਰਦਾ, ਠੀਕ ਹੈ, ਸਾਨੂੰ ਵੀ ਲੋੜ ਹੈ, ਅਸੀਂ ਆਪਦਾ ਘਰ ਬਸਾਉਣਾ ਹੈ। ਲੋਕ ਉੱਥੇ ਮਜ਼ਾਕ ਕਰਦੇ ਸਾਨੂੰ ਕੀ ਪਤਾ ਨਹੀਂ ਇਹਨਾਂ 'ਚ ਘਾਟ ਹੈ ਕੋਈ, ਵੀ ਕਾਹਤੋਂ ਬਿਠਾਈ ਰੱਖੀ ਹੈ।
ਚੱਲ ਤੂੰ ਤਾਂ ਆ ਜਾਣਾ, ਤੇਰੀ ਮਾਂ ਨੇ ਇੱਕ ਵਾਰੀ ਕੀ ਗੱਲ ਕਰੀ ਹੈ ਸਾਡੇ ਨਾਲ?
ਉਹ ਸੋਨੂੰ ਉੱਤੇ ਮਾਰਦੇ ਨੇ ਯਾਰ।
ਉਹ ਮਾਂ ਵੀ ਫੇਰੀ ਆਊ ਜੇ ਤੁਸੀਂ ਸਿੱਧੇ ਮੂੰਹ ਗੱਲ ਕਰੋਗੇ ਜਾਂ ਮੈਨੂੰ ਤਾਂ ਪਹਾੜ ਪੜ ਪੈਂਦੇ ਹੋ।
ਮੇਰੀ ਗੱਲ ਸੁਣ ਲੈ ਯਾਰ, ਉੱਥੇ ਵੀ ਉੱਥੇ ਤੁਹਾਨੂੰ ਕਹਿੰਦੇ ਲੋਕ, ਉਰੇ ਸਾਡੇ ਪਿੰਡ ਦੇ ਕਹਿੰਦੇ ਕਹਿੰਦੇ ਕੁੜੀ ਘਰੇ ਬਿਠਾ ਰੱਖੀ ਇਹਨਾਂ ਨੇ, ਲੈ ਬਿਠਾ ਦੀ ਕੋਈ ਕੰਮ ਨਹੀਂ, ਕੀ ਗੱਲਬਾਤ ਹੈ, ਕੀ ਗਾਣਾ ਗਾਣਾ ਇਹਨਾਂ 'ਚ, ਕਾਹਦੀ ਲੜਾਈ ਹੋਈ ਹੈ, ਲੋਕ 100 ਗੱਲਾਂ ਬਣਾਉਂਦੇ ਨੇ।
ਹੋਰ ਫੇਰ ਬਿਠਾ ਕਾਦੀ ਹੈ। ਹੁਣ ਜਦੋਂ ਤੂੰ ਮੇਰੀ ਮਾਂ ਦੀ ਗੱਲ ਕਰਦੀ ਆ ਤਾਂ ਕਹਿੰਦੀ ਭਾਈ ਜੀ ਐਂ ਕਰਦੇ ਨਿਬੇੜ ਲਓ, ਜਦੋਂ ਤਲਾਕ ਦੀ ਗੱਲ ਕਰਦੀ ਹੈ।
ਨਿਬੇੜ ਹਾਂ
ਮੈਂ ਨਹੀਂ ਚਾਹੁੰਦਾ, ਠੀਕ ਹੈ, ਠੀਕ ਹੈ, ਸਾਡੇ ਘਰੇ ਵੀ ਭੈਣਾਂ ਨੇ, ਕੁੜੀਆਂ ਹੈਗੀਆਂ ਨੇ, ਠੀਕ ਹੈ, ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦੀ ਕੁੜੀ ਦਾ ਘਰ ਉਜੜੇ ਜਾਂ ਕੋਈ ਤਲਾਕ ਤੇ ਗੱਲ ਪਹੁੰਚੇ। ਮੈਂ ਤਾਂ ਹੀ ਆਪ ਆਉਣਾ, ਕਿਉਂ ਬੁੜੀਆਂ ਦੀ ਗੱਲ ਹੁੰਦੀ ਗੱਲ ਵਧਾਉਣ ਦੀ।
ਚੱਲ ਭਾਈ ਫਿਰ ਗਗਨ ਐਂ ਕਰੋ, ਫਿਰ ਤੁਸੀਂ ਨਣਦ ਭਰਜਾਈ ਗੱਲ ਕਰ ਲਓ ਵੀ ਕਿਵੇਂ ਬਣਨਾ ਚਾਹੀਦਾ ਹੈਗਾ।
ਇਹ ਕਿਰਨ ਦਾ ਕਹਿੰਦੀ ਹੈ, ਸਿਆਣੀ ਗੱਲ ਆ ਉਹਦੀ, ਦੇਖ ਉਹ ਆਪਦੇ ਘਰੇ ਖੁਸ਼ ਬਚੇ ਰਹੇ, ਇਹ ਉਹਦੇ ਖੁਸ਼ ਰਹੇ ਆਪਦੇ ਉੱਥੇ ਜਾ ਕੇ, ਠੀਕ ਹੈ, ਆਪਸ 'ਚ ਰਹਿੰਦੀਆਂ ਲੜੀਆਂ ਦੇ ਨਾਲ ਤਾਂ ਇਹ ਨਾ ਤਾਂ ਉਹਦਾ ਘਰ ਖਰਾਬ ਕਰੀ ਜਾਂਦੇ ਤੁਸੀਂ। ਉਹਦੇ ਆਵੇ ਸੋਹਣੀ ਲੱਗਦੀ, ਦੋਨਾਂ ਰਹਿ ਕੇ ਜਾਂਦਾ ਬੰਦਾ ਸੋਹਣਾ ਲੱਗਦਾ, ਉਹਦੇ 3 ਮਹੀਨੇ ਨੂੰ ਬੈਠੀ ਨੂੰ ਹੋਵੇ, ਨਾਲੇ ਇਹਨਾਂ 'ਚ ਫਰਕ ਪਈ ਜਾਂਦਾ ਦੋਨਾਂ ਜੀਆਂ 'ਚ। ਕੋਈ ਮੰਨ ਲਓ ਸਿਆਣਾ ਕਰਿਆ ਕਰੋ ਮਾੜੀ ਮੋਟੀ, ਦੋਨਾਂ ਘਰ ਉਜੜੂਗਾ ਫਿਰ ਝਾਕੋ।
ਦੇਖ ਲਓ ਭਾਈ, ਫਿਰ ਅਸੀਂ ਤਾਂ ਅਸਲ ਤਾਂ ਤੋਰ ਕੇ ਰਾਜੀ ਨਹੀਂ ਮੈਂ ਤਾਂ। ਉਹ ਭਾਈ ਚੱਲ ਹੁਣ ਮਾਮੇ ਦੇ ਮੂੰਹ ਨੂੰ ਰੱਖਣੀ ਪਊ ਭਾਈ, ਭਾਈ ਫਿਰ ਵੀ ਭਾਈ ਨਾਲ ਤੋੜੇ ਨਹੀਂ ਜਾਂਦੀ ਰਿਸ਼ਤੇਦਾਰੀ।
ਜਦੋਂ ਅਗਲਾ ਜ਼ਿੰਮੇਵਾਰੀ ਲੈ ਰਿਹਾ ਉਹ ਵੀ ਭਾਈ ਮੈਂ ਕਹਿ ਕੇ ਲਿਆਇਆ ਇਹਨੂੰ, ਸਾਰਾ ਕੁਝ ਕਹਿ ਕੇ ਲਿਆਇਆ ਵੀ ਬੰਦੇ ਰੱਖਣਗੇ ਭਾਈ ਆਪਦਾ।
ਉਹ ਪਤਾ ਸਾਨੂੰ ਵੀ ਲੋੜ ਆ ਯਾਰ,
ਫਿਰ ਸਵੇਰ ਨੂੰ ਦੇਖ ਲੈ ਜੇ ਭਾਈ ਹੁਣ ਇਹ ਤਾਂ ਜ਼ਿੰਮੇਵਾਰੀ ਤੇ ਲਿਆ ਨਾਲ, ਜੇ ਇਹਦੀ ਮਾਂ ਬੋਲੀ ਮਾੜਾ ਚੰਗਾ ਫੇਰ
ਠੀਕ ਹੈ,
ਕੋਈ ਨਹੀਂ, ਤੂੰ ਕਹਿ ਦੀ
ਇਹਨੂੰ ਪੁੱਛ ਨਹੀਂ। ਇੱਕ ਬੇਟਾ
ਉਹ ਮਾਈ ਦੀ ਜ਼ਿੰਮੇਵਾਰੀ ਆਪਣੀ ਹੈ।
ਹੁਣ ਸਮਝਾ ਦੇ, ਇਹਦੀ ਜ਼ਿੰਮੇਵਾਰੀ ਆ ਉਹ ਜ਼ਿੰਮੇਵਾਰੀ ਇਹਦੀ ਹੈ।
ਪਹਿਲਾਂ, ਇੱਕ ਬੇਟਾ ਮਹੀਨਾ ਰਹਿ ਕੇ ਆਈ ਹੈ ਇਹ, ਇਹਨੂੰ ਪੁੱਛ ਲੈ ਵੀ ਤੈਨੂੰ ਕਦੇ ਮੰਮੀ ਨੇ ਕੁਛ ਕਿਹਾ ਕੰਮ ਬੋਲ, ਤੈਨੂੰ ਕਦੇ ਕਿਹਾ ਮੰਮੀ ਨੇ ਕੁਛ?
ਕਹਿੰਦੀ ਤੇ ਕੁੜੀ ਦੱਸ।
ਨਾ ਮੰਮੀ ਕੁਛ ਨਹੀਂ ਗਿਆ, ਬਸ ਕੰਮ ਕੰਮ ਦਾ ਚੱਕਰ ਹੈ ਸਾਰਾ, ਮੈਂ ਕਿਹਾ ਲਾ ਲਓ ਵਗ ਜਾਊਂਗੀ।
ਫੇਰ ਬਸ ਬਸ ਹੋਰ ਕੋਈ ਚੱਕਰ ਨਹੀਂ, ਉਹ ਤਾਂ ਇਹਨੂੰ ਕੁਛ ਹੋਈ ਨਹੀਂ ਕਹਿੰਦੀ, ਉਹਨੂੰ ਵੀ ਲੋੜ ਹੈ, ਠੀਕ ਹੈ, ਵੀ ਨੂੰਹ ਘਰੇ ਹੋਵੇ ਸੋਹਣਾ ਲੱਗਦਾ।
ਕੌਣ ਕਹਿਣਾ ਹੁੰਦਾ ਵੀ ਆਪਦਾ ਘਰ ਉੱਜੜੇ ਜਵਾਕ ਦਾ, ਐਵੇਂ ਗੱਲ ਨਾ ਵਧਾਓ।
ਚੱਲ ਕੋਈ ਨਹੀਂ, ਗੱਲ ਦੇਖ ਹੋਈ ਕਰਨਾ ਲੈ ਤਾਂ ਚਾਹ ਰੋਲ ਬਣਾ, ਰੋਟੀ ਬਣਾ ਲਾ।
ਦੇਖ ਉਹ ਬਸ ਕਾਂ ਨੂੰ ਉੱਥੇ ਖਾ ਕੇ ਆਇਆ।
ਉਹ ਕੁਛ ਨਹੀਂ ਹੁੰਦਾ। ਲੈ ਭਾਈ ਤੂੰ ਕੱਪੜੇ ਪਾ ਕੁੜੀਏ, ਆਪਦੇ ਬੈਗ 'ਚ ਪਾ, ਕੋਈ ਨਹੀਂ ਰੱਖਣਗੇ, ਸਭ ਕੁਝ ਕਰਨਗੇ, ਤੂੰ ਆਪਦਾ ਬੈਗ 'ਚ ਕੱਪੜੇ ਪਾ, ਜਾ ਚੱਲ ਜਾਓ
ਹੋਰ ਹਾਂ ਹੋਰ
ਮੈਂ ਚੱਲ ਐਂ ਕਰ, ਪਰਸੋਂ ਨੂੰ ਆਉਂਗੀ ਫਿਰ ਮੈਂ।
ਮਾਤਾ ਆ ਜੀ।
ਤੂੰ ਮਾਤਾ ਤੂੰ ਤਾਂ ਚਾਹੇ ਸਾਡੇ ਨਾਲ ਹੀ ਵਗ ਜਾ।
ਕੋਈ ਨੀ।
ਮਾਤਾ ਦੇਖਾ ਹੀ ਕੋਈ ਗੱਲ ਨਹੀਂ ਹੈਗੀ, ਸਾਨੂੰ ਵੀ ਲੋੜ ਹੈ, ਠੀਕ ਹੈ, ਘਰ ਬਸੂਗਾ, ਸੋਹਣਾ ਲੱਗਦਾ ਬੰਦਾ। ਉਰੇ ਬਿਠਾ ਕੇ ਕੀ ਕਰੇਂਗੀ ਤੂੰ ਉਹਨੂੰ ਦੱਸ?
ਫੇਰ ਜੇ ਮੈਂ ਉਹੀ ਤਾਂ ਗੱਲ ਮੈਂ ਕਹਿੰਦੀ ਵੀ ਉਦੋਂ ਦੀ ਵੀ ਭਾਈ ਆਹ ਕੰਮ ਕਰ ਲੋ ਘਰੇ, ਸਾਡੇ ਵੀ ਧੀ ਤਾਂ ਬੈਠੀ ਸੋਹਣੀ ਨੀ ਲੱਗਦੀ, ਜਦੋਂ ਕੇਰਾ ਅਸੀਂ ਨੇ ਕਰਤਾ, ਸਾਡੇ ਸੋਹਣੀ ਨੀ ਲੱਗਦੇ ਹੈਗੇ।
ਬਸ ਫਿਰ ਉਹੀ ਚੱਕਰ ਹੁੰਦਾ ਵੀ ਕੋਈ ਗੱਲ ਨਹੀਂ, ਚੱਲ ਤੁਹਾਡੀ ਗੱਲ ਮੈਂ ਮੰਨਦਾ, ਕੋਈ ਗੱਲ ਨਹੀਂ, ਕੰਮ ਨਹੀਂ ਕਰ ਰਿਹਾ, ਠੀਕ ਹੈ, ਕੋਈ ਨਾ ਆਪਾਂ ਦੋ ਚਾਰ ਇੱਕ ਦੋ ਨੌਕਰ ਰੱਖ ਲਾਂਗੇ, ਰੋਟੀ ਪਾਣੀ ਇਹ ਬਣਾ ਲਿਆ ਕਰੂ, ਕੋਈ ਗੱਲ ਨਹੀਂ, ਜਿਹੜਾ ਬਾਕੀ ਕੰਮ ਆ ਬਾਹਰ ਦਾ ਕੁਛ ਇਹਦਾ ਮੈਂ ਕਰਾ ਲਿਆ ਕਰੂੰਗਾ, ਕੋਈ ਆਪਾਂ ਇੱਕ ਦੋ ਨੌਕਰ ਰੱਖ ਲਾਂਗੇ।
ਚੱਲ ਭਾਈ ਪੁੱਛ ਲੈ ਫਿਰ ਕਾਲੇ ਨੂੰ ਪੁੱਛ ਲੈ ਆਪਦੇ ਮਾਮੇ ਨੂੰ।
ਹਾਂ ਕਹੋ ਬਈ ਮਾਮਾ, ਹਾਂ ਇਹ ਜ਼ਿੰਮੇਦਾਰ ਲੈਂਦਾ ਵਿੱਚ ਦੇਖ, ਠੀਕ ਹੈ।
ਨਾ, ਠੀਕ ਹੈ, ਜ਼ਿੰਮੇਵਾਰ ਮੇਰੀ ਹੈ ਭੈਣ।
ਦੱਸ ਭਾਈ, ਮੈਂ ਪੰਜ ਚਾਰ ਦਿਨਾਂ ਨੂੰ ਆਉਂਗੀ ਭਾਈ, ਦੇਖ
ਹਾਂ ਆ ਜਾਓ,
ਨਾ ਨਾ, ਆ ਜੀ ਬਾਈ, ਆ ਜੀ।
ਲਾਂਗੇ ਵੀ ਕਿਵੇਂ ਕੁੜੀ ਵੀ ਦੱਸੂ।
ਦੇਣਾ ਆਓ, ਦੇਣਾ ਆਓ, ਰਾਤ ਆਓ, ਤੁਹਾਡਾ ਘਰ ਹੈ, ਜਦੋਂ ਮਰਜ਼ੀ ਆਓ, ਤੁਸੀਂ ਆਓ, ਗੁਰਧਿਆਨ ਕਰਨਾ ਆਓ ਨਾ, ਵਧੀਆ ਆਪਣਾ ਅਗਲੇ।
ਘਰ ਘਰ ਹੈ ਬਾਈ, ਕਦੋਂ ਮਰਜ਼ੀ ਆ ਜੀ।
ਹੁਣ ਆਪਾਂ 3 ਮਹੀਨੇ ਵਿਆਹ ਨੂੰ ਹੋਏ ਸੀਗੇ, ਕਿੰਨਾ ਕਲੇਸ਼ ਪੈ ਗਿਆ ਆਪਣੇ ਘਰ।
ਬਾਲਾ ਪਾਤਾ ਭਾਈ ਤੁਸੀਂ ਨੇ ਆਪਦੇ ਆਪ ਪਾ ਲਿਆ।
ਫੇਰ ਚੱਲ ਜਿਵੇਂ ਮਰਜ਼ੀ ਪਾ ਲਿਆ, ਹੁਣ ਤਾਂ ਇਹ ਗੱਲ ਇਹ ਵਧਾਉਣ ਦਾ ਫਾਇਦਾ ਨਹੀਂ, ਅਸੀਂ ਪਾ ਲਿਆ ਤੁਸੀਂ ਪਾ ਲਿਆ, ਛੱਡੋ ਗੱਲਾਂ ਦੇਖ, ਠੀਕ ਹੈ, ਇਹ ਗੱਲ ਕਰਨ ਦਾ ਹੁਣ ਕੋਈ ਫਾਇਦਾ ਨਹੀਂ ਹੈਗਾ। ਵੀ ਇਹਨੂੰ ਜਾਣ ਦੇ ਘਰ ਬਸਣ ਤੇ ਮਾੜਾ ਮੋਟਾ ਤੂੰ ਸਮਝਾਇਆ ਕਰ, ਮਾਂ ਮਾਂ ਦਾ ਹੱਕ ਹੁੰਦਾ ਦੇਖ, ਕਹੋ ਧੀ ਨੇ ਮਾਂ ਦੀ ਗੱਲ ਸੁਣਨੀ ਹੁੰਦੀ ਹੈ, ਆਪਾਂ ਇਹ ਨਹੀਂ ਕਹਿੰਦੇ ਫਿਕਰ ਤੁਹਾਨੂੰ ਹੈਗਾ, ਮੈਨੂੰ ਪਤਾ ਹੈ ਹਰ ਇੱਕ ਮਾਂ ਨੂੰ ਉਹਦੀ ਧੀ ਦਾ ਫਿਕਰ ਹੁੰਦਾ, ਪਰ ਤੂੰ ਮਾੜਾ ਮੋਟਾ ਨੂੰ ਸਮਝਾਇਆ ਕਰ।
ਚੱਲ ਬਸ, ਤੂੰ ਤਾਂ ਮੈਨੂੰ ਇਹ ਮੱਤਾਂ ਦੇਣ ਲੱਗ ਗਿਆ, ਮੇਰੇ ਤੋਂ ਵੱਡਾ ਹੋ ਕੇ ਖੜ ਗਿਆ।
ਮੱਤਾਂ ਦਾ ਮਾਤਾ ਫਿਰ ਜੋ ਘਰ ਉੱਜੜਦਾ ਮੱਤਾਂ ਫਿਰ ਸਭ ਨੂੰ ਦੇਣੀਆਂ ਪੈਂਦੀਆਂ ਨੇ, ਕੀ ਕਰੀਏ ਅਸੀਂ,
ਨਹੀਂ ਨਹੀਂ, ਤੂੰ ਤਾਂ ਮੇਰੇ ਤੋਂ ਵੱਡਾ ਹੋ ਕੇ ਖੜ ਗਿਆ, ਮੈਨੂੰ ਇਹ ਮੱਤਾਂ ਦੇਣ ਲੱਗ ਗਿਆ। ਹੁਣ ਕੀ ਬਣੇ ਲੈ, ਹੁਣੀ
ਚੱਲ ਕੋਈ ਨਾ ਮਾਤਾ,
ਮੱਤਾਂ ਫਿਰ ਹੁਣ ਦੇਵਾਂਗੇ।
ਹੁਣੀ ਮੇਰੇ ਮੂਹਰੇ ਬੋਲੀ ਜਾਂਦੇ, ਫਿਰ
ਗੱਲ ਨਿਬੜ ਗਈ।
ਲੈ ਮੂਹਰੇ ਬੋਲਣ ਵਾਲੀ ਗੱਲ ਨਹੀਂ ਹੈਗੀ ਮਾਤਾ, ਇਹ ਗੱਲ ਕਰ ਤੈਨੂੰ ਸਮਝਾਉਣਾ ਤੈਨੂੰ ਮੈਂ ਵੀ ਜੇ ਤੂੰ ਮਾੜਾ ਜਿਹਾ ਧੀ ਨੂੰ ਘੂਰ ਕੇ ਰੱਖਣਾ ਪੈਂਦਾ ਜਵਾਕ ਨੂੰ, ਠੀਕ ਹੈ, ਪਿਆਰ ਹੈ
ਕਿੱਥੇ?
ਚੱਲ ਬਸ ਬਾਈ, ਕੋਈ ਨਹੀਂ, ਗੱਲਬਾਤ ਹੋ ਗਈ।
ਕਰਦੀ ਤੁਹਾਨੂੰ ਪਤਾ ਹੈ।
ਮਾਤਾ ਤੂੰ ਕਹਿ ਦੇ ਉਹਨੂੰ ਕੱਪੜੇ ਪਾ ਲੂ, ਤਿਆਰ ਹੋ ਜੂ ਜਵਾਕ।
ਹਾਂ ਹਾਂ ਹੋਰ ਹਾਂ
ਚੱਲ ਬਸ ਠੀਕ ਹੈ, ਚੰਗਾ ਮੈਂ ਤਾਂ ਹੋਰ ਚੰਗਾ ਭਾਈ, ਤੇਰੀ ਜ਼ਿੰਮੇਵਾਰੀ ਹੈ।
ਨਾ ਭੈਣ, ਜ਼ਿੰਮੇਵਾਰੀ ਮੇਰੀ ਪੂਰੀ ਹੈ।
ਯਾਰ ਤੇਰੀ ਉਹ ਯਾਰ ਕਾਰ ਨੂੰ ਉਹ ਤੇਰੀ ਮਾਂ ਹੀ ਘੱਟ ਨਹੀਂ ਹੈਗੀ ਯਾਰ।
ਲੈ ਭਾਈ ਹੁਣ ਤੂੰ ਤੂੰ ਗੱਲ ਕਹਿਣਾ ਰੋਟੀ।
ਲੈ ਪੁੱਛੀ ਤਿਆਰ ਹੋ ਗਈਆਂ ਕਿ ਨਾ ਚੱਲੀਏ ਫਿਰ।
ਉਹ ਬੈਠੋ ਤੁਸੀਂ ਮਾਮਾ, ਬੈਠੋ ਯਾਰ, ਮੈਂ ਤਾਂ ਰੋਟੀ ਵਾਸਤੇ ਰੋਟੀ ਤਿਆਰ ਕਰੀ ਜਾਂਦੇ ਆ ਯਾਰ।
ਰੋਟੀ ਨਹੀਂ ਪਤਾ ਦੇਖ ਮਾਮੇ ਨੇ ਮੋਟਰ ਚਲਾ ਰੱਖੀ ਹੈ ਤੇ ਮੈਨੂੰ ਵੀ ਕੰਮ ਹੈ, ਤੂੰ ਮਾੜਾ ਪੁੱਛਿਆ ਸੀ ਚੱਲੀਏ।
ਅੱਛਾ ਤੂੰ ਯਾਰ ਰੋਟੀ ਤਾਂ ਖਾ ਕੇ ਜਾਂਦੇ।
ਉਹ ਰੋਟੀ ਰੋਟੀ ਆ, ਉਹ ਬੱਸ ਤੇ ਜਾਣਾ ਪਊਗਾ।
ਚੱਲ ਫਿਰ ਐਂ ਕਰ ਤੂੰ ਮਾਮਾ ਤਾਂ ਸਿੱਧਾ ਉਹਨੂੰ ਖੇਤ ਵਗ ਜੂ, ਤੂੰ ਮੇਰੇ ਨਾਲ ਮੋਟਰਸਾਈਕਲ ਲੈ ਜਾ, ਮੈਂ ਲੈ ਤਾਂ ਪਰਸੋਂ ਨੂੰ ਆ ਜਾਊਂਗਾ, ਲੈ ਮਿਲਿਆ ਆਵਾਂਗੇ, ਲੈ ਮਾਤਾ ਨੂੰ ਨਾਲ, ਠੀਕ ਹੈ, ਲੈ ਤਾਂ ਅਸੀਂ ਮਿਲ ਆਵਾਂਗੇ, ਲੈ ਆਪਦਾ ਮੋਟਰਸਾਈਕਲ ਅਸੀਂ ਬੱਸ ਤੇ ਆ ਜਾਂਗੇ, ਤੂੰ ਐਂ ਕਰ ਉਹ ਲੈ ਜਾ, ਠੀਕ ਹੈ।
ਹਾਂ ਠੀਕ ਹੈ ਠੀਕ ਹੈ, ਚਲ ਐਂ ਕਰ ਲੈ ਫਿਰ, ਐਂ ਕਰ ਬਸ, ਐਂ ਕਰ ਬਸ ਠੀਕ। ਹਾਂ ਚੱਲ ਮਾਮਾ ਫਿਰ ਤੂੰ ਹਾਂ ਰੋਟੀ ਖਾ ਕੇ ਆਇਆ।
ਮੈਂ ਤਾਂ ਕਹਿੰਦਾ ਰੋਟੀ ਤੁਸੀਂ ਖਾ ਕੇ ਜਾਂਦੇ ਯਾਰ।
ਮਾਮਾ ਤੂੰ ਮੇਰੇ ਨਾਲ ਚੱਲੇਗਾ ਕਿਵੇਂ ਕਰੇਗਾ?
ਨਾ, ਮੇਰਾ ਮੋਟਰਸਾਈਕਲ ਹੈਗਾ, ਮੈਂ ਜਾਂਦਾ।
ਤੂੰ ਪਿੰਡ ਜਾਏਗਾ?
ਹਾਂ ਪਿੰਡ।
ਚੱਲ ਫਿਰ ਤੂੰ ਮਾਰੇਂਗੇ ਗੇੜਾ।
ਨਾ ਨਾ, ਮਾਰੂੰਗਾ।
ਹਾਂ ਚੱਲ
ਹਾਂ ਮੈਂ ਕੋਈ ਨਾ ਮਾਮਾ, ਮਾਮੇ ਬਸ ਇੱਕ ਮਿੰਟ ਖੜ ਜੇ, ਆਪਾਂ ਤੋਰੇ ਦਿੰਦੇ ਨਾਲ।
ਨਾਲ ਹੀ ਚੱਲ ਖੜ ਜਾ ਮਾਮਾ ਫਿਰ 2 ਮਿੰਟ ਗੇੜਾ ਮਾਰਿਆ ਕਰ ਮਾੜਾ ਜਿਹਾ।
ਹਾਂ
ਨਾ ਨਾ, ਮਾਰਿਆ ਕਰੂੰ ਕਿਹੜਾ।
ਹੋਰ ਰਾਤ ਨੂੰ ਪਤੀ ਇਹਨਾਂ ਦਾ ਕੋਈ ਤੂੰ ਇੱਕ ਦੋ ਕੱਪੜੇ ਚੱਕ ਲਏ ਨੇ, ਗੁਰਧਿਆਨ ਦਾ ਮੋਟਰਸਾਈਕਲ ਲੈ ਕੇ ਚੱਲਾਂਗੇ ਆਪਾਂ। ਗੁਰਧਿਆਨ ਪਰਸੋਂ ਨੂੰ ਆ ਜਾਊਗਾ, ਨਾਲ ਗੇੜਾ ਮਾਰ ਜੂ, ਮਿਲ ਜੂ ਆਪਾਂ ਨੂੰ, ਮੈਂ ਤੇਰੇ ਕੱਪੜੇ ਚੱਕ ਲਿਓ ਸਾਰੇ, ਆ ਜਾਓ।
ਚਲੋ ਬਈ ਮੈਂ ਜਾਣਾ, ਚੰਗਾ ਭੈਣ।
ਠੀਕ ਹੈ।
ਚੰਗਾ ਭਾਈ।
ਬਾਈ ਕੁੜੇ ਧਿਆਨ ਨਾਲ ਰਹੀਂ, ਚੰਗਾ ਬਈ।
ਠੀਕ ਹੈ।
ਚੰਗਾ ਮਾਮਾ ਜੀ, ਫਿਰ ਮਾਰਿਓ ਗੇੜਾ, ਚੰਗਾ। ਹਾਂ, ਲੈ ਫਿਰ ਚੱਲੀਏ ਅਸੀਂ ਵੀ।
ਹਾਂ ਬਾਈ ਹਾਂ,
ਚੰਗਾ ਮਾਤਾ ਫਿਰ।
ਚੰਗਾ ਭਾਈ।
ਜੀ ਹਾਂ ਜੀ, ਆ ਜਿਓ ਪਰਸੋਂ ਨੂੰ।
ਕੋਈ ਨਾ, ਮਾਰਾਂਗੇ ਅਸੀਂ ਗੇੜਾ ਦੋ ਚਾਰ ਦਿਨ।
ਹੋਰ ਧਿਆਨ ਨਾਲ, ਨਾ ਤਾਂ ਕੁੱਤਾ ਮੋਟਰ ਚੱਕ ਲਿਆਊਗਾ, ਨਾਲੇ ਇਹਦੇ ਕੱਪੜਾ ਜਿਹੜਾ ਫੜਾ ਆਇਓ,
ਕੋਈ ਨਾ ਬਾਈ, ਕੋਈ
ਠੀਕ ਹੈ।
ਹਨਾ।
ਨਾ।
ਚੰਗਾ ਕੁੱਤਾ ਫਿਰ।
ਚੰਗਾ ਬਾਈ, ਜਾਓ।
ਹਾਂ, ਠੀਕ ਹੈ, ਚੰਗਾ ਜੀ।
ਠੀਕ ਹੈ ਬੇਟੇ, ਚੰਗਾ।
ਲੈ ਬੈਠ ਬਾਈ ਕੁੜੀਏ, ਗੌਰ ਨਾਲ ਰਹੀਂ ਭਾਈ, ਹੁਣ ਨਾ ਲੜੀ ਕਿਤੇ, ਲੜ ਕੇ ਫੇਰ ਆ
ਚਲ।
ਚੰਗਾ, ਲੜੀ ਨਾ ਪੁੱਤ, ਚੰਗਾ।
ਜਾ ਤੂੰ। ਕੋਈ ਨੀ, ਮਾੜਾ ਮੋਟਾ ਚੱਲਦਾ ਰਹਿਣਾ ਹੁੰਦਾ ਸਾਰਾ ਕੁਛ।
ਬੋਲੀ ਨਾ, ਚੁੱਪ ਕਰ ਜੀ। ਚੱਲ।
ਹਾਂ, ਗੌਰ ਨਾਲ ਜਾਇਓ ਜੀ, ਚੰਗਾ।
ਚੰਗਾ, ਹਾਂ, ਕੋਈ ਨਾ ਕੁੱਤਾ।
ਹਾਂ ਚੰਗਾ ਬਾਈ।
ਚੰਗਾ ਮਾਤਾ, ਚੰਗਾ ਬਾਈ ਕਰਨਾ।
ਚੰਗਾ ਭਾਈ।
ਕੁੜੀ ਬਾਗੀ ਆ,
ਹੋਰ ਚੱਲ ਭਾਈ, ਮੇਰੀ ਵੀ ਗਲਤੀ ਹੋਤੀ ਭਾਈ।
ਗਲਤੀ ਤਾਂ ਹੈਗੀ ਉੱਤੇ, ਇੰਨਾ ਚਿਰ ਘਰੇ ਬਿਠਾਈ ਰੱਖੀ, ਨਹੀਂ ਆਪਦਾ ਘਰ ਬਸਦਾ ਬਸਦਾ ਜਾਂਦਾ ਹੁੰਦਾ।
ਹਾਂ, ਮੈਂ ਕਹਿੰਦੀ ਮੇਰੀ ਗਲਤੀ, ਹਾਂ, ਐਂ ਕਹਿੰਦੀ ਚੱਲ ਭਾਈ, ਤੁਸੀਂ ਆਪਦੇ ਘਰੇ ਬਸੋ, ਉਹ ਆਪਦੇ ਘਰੇ ਬਸੂਗੀ ਭਾਈ। ਚੱਲ
ਹੋਰ ਤਾਂ ਹੀ ਬਸਦਾ ਵਾ ਘਰ, ਬਸਦਾ ਵਸ ਜਾਂਦਾ ਹੁੰਦਾ। ਕੋਈ ਨਾ ਫੋਨ ਫਾਨ ਤੇ ਹੁਣ ਤੂੰ ਕੁਛ ਕਹੀ ਜਾਈ।
ਨਾ, ਹੁਣ ਮੈਂ ਤਾਂ ਕਾਹਨੂੰ ਕਹਿੰਦੀ ਆ।
ਹਾਂਜੀ ਦੋਸਤੋ, ਇਹ ਕਹਾਣੀ ਸੀ ਮਾਂ ਪੁੱਤ ਤੇ ਧੀ ਦੀ। ਦੇਖੋ ਮਾਂ ਮਾਂ ਆਪਦੇ ਪੁੱਤਾਂ ਤੇ ਧੀਆਂ ਦਾ ਕਿਵੇਂ ਘਰ ਪੱਟਦੀਆਂ ਨੇ, ਹਨਾ? ਕਿਉਂਕਿ ਮਾੜੀ ਮਾੜੀ ਗੱਲ ਵਿੱਚ ਆਪਾਂ ਚੀਕ ਚਿੰਘਾਰਾ ਕਰੀ ਜਾਵਾਂਗੇ ਤਾਂ ਉਹ ਘਰ ਬਰਬਾਦ ਹੋ ਜਾਂਦੇ ਨੇ। ਨਿੱਕੀਆਂ ਨਿੱਕੀਆਂ ਗੱਲਾਂ ਆਪਦੀਆਂ ਧੀਆਂ ਨੂੰ ਮਤਲਬ ਨਹੀਂ ਕਰਨੀਆਂ ਚਾਹੀਦੀਆਂ ਆਪਦੀਆਂ ਮਾਵਾਂ ਲਵੇ, ਹਨਾ? ਕਿਉਂਕਿ ਮਾੜੀ ਮਾੜੀ ਗੱਲ ਜੇ ਆਪਾਂ ਕਰਾਂਗੇ ਤਾਂ ਘਰ ਖਰਾਬ ਹੋ ਜਾਂਦਾ, ਹਨਾ? ਆਪਦੇ ਪੁੱਤ ਤੇ ਧੀਆਂ ਦੇ ਆਈ ਮਾਵਾਂ ਘਰ ਪੱਟ ਲੈਂਦੀਆਂ, ਮਾੜੀਆਂ ਮਾੜੀਆਂ ਗੱਲਾਂ ਕਰਕੇ ਘਰ ਬਰਬਾਦ ਹੋ ਜਾਂਦੇ ਨੇ। ਜੇ ਵੀਡੀਓ ਵਧੀਆ ਲੱਗੀ ਤੁਹਾਨੂੰ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਇਹ, ਲਾਈਕ ਵੀ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਦੋਸਤਾਂ ਦਾ।